ਦੀਆਂ ਮੰਡੀਆਂ ਦੇ ਵਿੱਚ ਕਣਕ ਦੀ ਆਮਦ ਸ਼ੁਰੂ ਹੋ ਚੁੱਕੀ ਹੈ। ਫੂਡ ਸਪਲਾਈ ਮੰਤਰੀ lal chand kataruchak ਦਾ ਬਿਆਨ ਵੀ ਸਾਹਮਣੇ ਆਇਆ। ਕਣਕ ਦੀ ਫਸਲ ਦਾ ਇੱਕ ਇੱਕ ਦਾਣਾ ਖਰੀਦਾਂਗੇ। ਇੱਕ ਸੌ ਚੌਵੀ ਲੱਖ ਮੀਟ੍ਰਿਕ ਟਨ ਕਣਕ ਖਰੀਦ ਦਾ ਟੀਚਾ ਮਿੱਥਿਆ ਗਿਆ। ਪੰਜਾਬ ਨੂੰ ਮਿਲ ਚੁੱਕੀ ਹੈ ਅਠਾਈ ਹਜ਼ਾਰ ਅੱਠ ਸੌ ਚੁਰਾਨਵੇਂ ਕਰੋੜ ਦੀ ਸੀਸੀਐਲ, ਜੋ ਕਿ ਕੈਬਨਿਟ ਮੰਤਰੀ lal chand kataruchak ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਚੌਵੀ ਸੌ ਪੱਚੀ ਰੁਪਏ ਦੀ MSP ਤੇ ਕਣਕ ਦੀ ਫਸਲ ਦੀ ਖਰੀਦ ਹੋ ਰਹੀ ਹੈ। ਬਾਰਦਾਨੇ ਦੇ ਪੰਜ ਲੱਖ ਗੱਟਿਆਂ ਦਾ ਇੰਤਜ਼ਾਮ ਕੀਤਾ ਗਿਆ। ਅਠਾਰਾਂ ਸੌ ਪੈਂਹਠ ਮੰਡੀਆਂ ਤੋਂ ਇਲਾਵਾ ਲੋੜ ਪੈਣ ਤੇ ਛੇ ਸੌ ਆਰਜ਼ੀ ਖਰੀਦ ਕੇਂਦਰਾਂ ਦਾ ਪ੍ਰਬੰਧ ਵੀ ਕੀਤਾ ਗਿਆ। ਤਾਂ ਇਹਨਾਂ ਪ੍ਰਬੰਧਾਂ ਬਾਰੇ ਵੀ ਕੈਬਨਿਟ ਮੰਤਰੀ lal chand kataruchak ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਤਾਂ ਜੋ ਮੰਡੀਆਂ ਦੇ ਵਿੱਚ ਕਿਸਾਨਾਂ ਨੂੰ ਕਿਸੇ ਤਰੀਕੇ ਦੀ ਕੋਈ ਵੀ ਦਿੱਕਤ ਪਰੇਸ਼ਾਨੀ ਨਾ ਹੋਵੇ। ਇਸ ਨੂੰ ਲੈ ਕੇ ਪੁਖਤਾ ਪ੍ਰਬੰਧ ਮੰਡੀਆਂ ਦੇ ਵਿੱਚ ਕਰਨ ਦਾ ਦਾਅਵਾ ਵੀ ਕੈਬਨਿਟ ਮੰਤਰੀ lal chand kataruchak ਦੇ ਵੱਲੋਂ ਕੀਤਾ ਗਿਆ। ਦਰਅਸਲ ਇੱਕ ਤਰੀਕ ਤੋਂ ਇੱਕ ਅਪ੍ਰੈਲ ਤੋਂ ਮੰਡੀਆਂ ਦੇ ਵਿੱਚ ਫਸਲ ਦੀ ਖਰੀਦ ਸ਼ੁਰੂ ਹੋ ਚੁੱਕੀ ਹੈ। ਹਾਲਾਂਕਿ ਪਹਿਲੇ ਦਿਨ ਇੰਨੀ ਜ਼ਿਆਦਾ ਫਸਲ ਦੀ ਆਮਦ ਨਹੀਂ ਹੋਈ ਸੀ, ਤਾਂ ਹੁਣ ਤੋਂ ਹੌਲੀ ਹੌਲੀ ਜਿਹੜੀ ਕਿ ਆਮਦ ਵੱਧਦੀ ਹੋਈ ਫਸਲ ਦੀ ਨਜ਼ਰ ਆ ਰਹੀ ਹੈ। ਤਾਂ ਇਸ ਦੇ ਵਿਚਾਲੇ ਫੂਡ ਸਪਲਾਈ ਮੰਤਰੀ lal chand kataruchak ਦਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਕਣਕ ਦੀ ਫਸਲ ਦਾ ਇੱਕ ਇੱਕ ਦਾਣਾ ਖਰੀਦਿਆ ਜਾਵੇਗਾ। ਕਿਸਾਨਾਂ ਨੂੰ ਉਹਨਾਂ ਦੇ ਵੱਲੋਂ ਭਰੋਸਾ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਇੱਕ ਸੌ ਚੌਵੀ ਲੱਖ ਮੀਟ੍ਰਿਕ ਟਨ ਕਣਕ ਦੀ ਖਰੀਦ ਦਾ ਸਰਕਾਰ ਦੇ ਵੱਲੋਂ ਟੀਚਾ ਮਿੱਥਿਆ ਗਿਆ। ਤਾਂ ਗਰਾਊਂਡ ਜ਼ੀਰੋ ਤੋਂ ਵੱਖ-ਵੱਖ ਮੰਡੀਆਂ ਤੋਂ ਅਸੀਂ ਰਿਪੋਰਟ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਫਿਲਹਾਲ ਕਿਸ ਤਰੀਕੇ ਦੇ ਮੰਡੀਆਂ ਦੇ ਵਿੱਚ ਪ੍ਰਬੰਧ ਕੀਤੇ ਗਏ ਨੇ, ਕਿੰਨੇ ਕੁ ਵੱਡੇ ਪੱਧਰ ਤੇ ਜਿਹੜੀ ਕਿ ਫਸਲ ਦੀ ਆਮਦ ਹੋ ਰਹੀ ਹੈ। ਖੰਨਾ ਦੀ ਗੱਲ ਕਰੀਏ ਤਾਂ ਖੰਨਾ ਤੋਂ ਸਾਡੇ ਸਹਿਯੋਗੀ ਗੁਰਦੀਪ ਸਿੰਘ ਜੁੜ ਚੁੱਕੇ ਨੇ, ਉੱਥੇ ਹੀ ਕਪੂਰਥਲਾ ਦਾ ਵੀ ਰੁਖ ਕਰਾਂਗੇ, ਇੱਥੋਂ ਸਾਡੇ ਸਹਿਯੋਗੀ ਸੰਦੀਪ ਓਬਰਾਏ ਵੀ ਜੁੜੇ ਹੋਏ ਨੇ। ਪਹਿਲਾਂ ਖੰਨਾ ਦਾ ਰੁਖ ਕਰਦੇ ਹਾਂ। ਗੁਰਦੀਪ, ਖੰਨਾ ਦੀ ਗੱਲ ਕਰੀਏ ਤਾਂ ਖੰਨਾ ਦੇ ਵਿੱਚ ਫਿਲਹਾਲ ਮੰਡੀ ਦੀਆਂ ਕਿਸ ਤਰੀਕੇ ਦੀਆਂ ਤਸਵੀਰਾਂ ਨੇ, ਕਿੰਨੇ ਕਿਸ ਪੱਧਰ ਤੇ ਫਸਲ ਦੀ ਆਮਦ ਹੋ ਰਹੀ ਹੈ, ਤਾਂ ਕਿਸਾਨਾਂ ਨੂੰ ਕਿਸੇ ਤਰੀਕੇ ਦੀ ਕੋਈ ਪਰੇਸ਼ਾਨੀ ਦਿੱਕਤ ਨਾ ਹੋਵੇ ਇਸ ਨੂੰ ਲੈ ਕੇ ਕਿਸ ਤਰੀਕੇ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ?
ਜੀ ਪਰਮਿੰਦਰ, ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਹੈ ਖੰਨਾ, ਔਰ ਜੇਕਰ ਗੱਲ ਕੀਤੀ ਜਾਵੇ ਇੱਕ ਅਪ੍ਰੈਲ ਤੋਂ ਸਰਕਾਰੀ ਖਰੀਦ ਸ਼ੁਰੂ ਕਰ ਜ਼ਰੂਰ ਦਿੱਤੀ ਗਈ ਹੈ, ਪਰ ਖੰਨਾ ਮੰਡੀ ਦੇ ਵਿੱਚ ਹਜੇ ਤੱਕ ਫਸਲ ਦਾ ਇੱਕ ਵੀ ਦਾਣਾ ਨਹੀਂ ਆਇਆ। ਹਜੇ ਤੱਕ ਇਹ ਉਮੀਦ ਜਤਾਈ ਜਾ ਰਹੀ ਹੈ ਵੀ ਦਸ ਤਰੀਕ ਤੱਕ ਫਸਲ ਆਉਣ ਦੀ ਉਮੀਦ ਹੈ। ਮੌਸਮ ਦੇ ਵਿੱਚ ਨਮੀ ਹੋਣ ਕਾਰਨ ਸਵੇਰੇ ਸ਼ਾਮ ਦਾ ਮੌਸਮ ਠੰਡਾ ਹੈ, ਇਸ ਕਾਰਨ ਹਜੇ ਤੱਕ ਫਸਲ ਇਸ ਏਰੀਏ ਦੇ ਵਿੱਚ ਪੱਕੀ ਨਹੀਂ ਹੈ। ਔਰ ਇਹ ਵੀ ਕਿਹਾ ਜਾ ਰਿਹਾ ਮੌਸਮ ਦੀ ਨਮੀ ਦੇ ਕਾਰਨ ਜਿਹੜੀ ਫਸਲ ਹਜੇ ਤੱਕ ਨਹੀਂ ਪੱਕੀ, ਉਸ ਦਾ ਵੀ ਇੱਕ ਫਾਇਦਾ ਹੈ ਕਿ ਦਾਣਾ ਵੀ ਵਧੀਆ ਹੋਏਗਾ, ਕੁਆਲਿਟੀ ਵੀ ਵਧੇਗੀ ਤੇ ਕਿਸਾਨਾਂ ਲਈ ਫਾਇਦਾ ਇਹ ਹੈ ਵੀ ਝਾੜ ਵੀ ਵਧੇਗਾ। ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ 'ਚ ਦਿਖਾ ਦਿੰਦੇ ਹਾਂ ਤੁਹਾਨੂੰ, ਇਸ ਵਕਤ ਸਿਰਫ ਸਰੋਂ ਦੀ ਫਸਲ ਜ਼ਰੂਰ ਆ ਰਹੀ ਹੈ ਤੇ ਬਾਕੀ ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਜਾਣ ਦੇ ਦਾਅਵੇ ਵੀ ਕੀਤੇ ਜਾ ਰਹੇ ਨੇ। ਜਦੋਂ ਫਸਲ ਕਣਕ ਦੀ ਆਏਗੀ ਉਸ ਟਾਈਮ ਦੇਖਿਆ ਜਾਏਗਾ ਕੀ ਤਰ੍ਹਾਂ ਦੀ ਕਿਸਾਨਾਂ ਨੂੰ ਮੁਸ਼ਕਲਾਂ ਆਉਂਦੀਆਂ ਨੇ, ਕਿਸ ਤਰੀਕੇ ਨਾਲ ਉਹਨਾਂ ਨੂੰ ਕੀ ਕੀ ਉਹਨਾਂ ਨੂੰ ਔਕੜਾਂ ਇੱਥੇ ਪੇਸ਼ ਆਉਂਦੀਆਂ ਨੇ। ਪਰ ਪ੍ਰਸ਼ਾਸਨ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਵੀ ਇੱਥੇ ਪ੍ਰਬੰਧ ਮੁਕੰਮਲ ਨੇ। ਹਾਂ, ਕਣਕ ਦੀ ਫਸਲ ਤੋਂ ਇਲਾਵਾ ਇੱਥੇ ਸਰੋਂ ਦੀ ਫਸਲ ਇਸ ਟਾਈਮ ਜ਼ਰੂਰ ਮੰਡੀ ਦੇ ਵਿੱਚ ਆਈ ਹੋਈ ਹੈ ਔਰ ਸਰੋਂ ਦੀ ਫਸਲ ਹੀ ਅੱਜ ਕੱਲ੍ਹ ਹਜੇ ਪਹੁੰਚ ਰਹੀ ਹੈ। ਕਣਕ ਦੀ ਫਸਲ ਆਉਣ ਨੂੰ ਹਜੇ ਸਮਾਂ ਲੱਗੇਗਾ ਕਿਉਂਕਿ ਖੇਤਾਂ ਦੇ ਵਿੱਚ ਹਜੇ ਤੱਕ ਕਣਕ ਦੀ ਫਸਲ ਖੜੀ ਹੈ।
ਫਸਲ ਦੇ ਵਿੱਚ ਨਮੀ ਹੈ, ਕਿਉਂਕਿ ਨਿਰਧਾਰਿਤ ਨਮੀ ਤੋਂ ਵੱਧ ਮਾਤਰਾ 'ਚ ਜੇਕਰ ਕਿਸਾਨਾਂ ਦੀ ਫਸਲ ਦੇ ਵਿੱਚ ਨਮੀ ਪਾਈ ਜਾਂਦੀ ਹੈ ਤਾਂ ਉਹ ਵੀ ਖਰੀਦ ਏਜੰਸੀਆਂ ਵੱਲੋਂ ਨਹੀਂ ਖਰੀਦ ਕੀਤੀ ਜਾਵੇਗੀ, ਇਹ ਵੀ ਹੈ। ਤੇ ਜਿਹੜਾ ਇਸ ਵਕਤ ਜੇ ਕਿਸਾਨ ਆਪਣੀ ਫਸਲ ਨੂੰ ਵੱਢ ਲੈਂਦਾ ਤਾਂ ਉਹਨਾਂ ਦੀ ਜਿਹੜੀ ਫਸਲ ਦੇ ਵਿੱਚ ਗੁਣਵੱਤਾ ਜਿਹੜੀ ਹੈ ਉਹ ਵੀ ਘਟ ਜਾਏਗੀ। ਇਹੀ ਕਾਰਨ ਹੈ ਕਿ ਹਜੇ ਤੱਕ ਕਿਸਾਨ ਆਪਣੀ ਫਸਲ ਨੂੰ ਵੱਢ ਨਹੀਂ ਰਿਹਾ ਔਰ ਜਦੋਂ ਤੱਕ ਫਸਲ ਪੱਕੇਗੀ ਉਹਨੂੰ ਹਜੇ ਇਹ ਦੱਸਿਆ ਜਾ ਰਿਹਾ ਵੀ ਹਫ਼ਤਾ ਤੱਕ ਲੱਗ ਸਕਦਾ, ਉਸ ਤੋਂ ਬਾਅਦ ਹੀ ਖੰਨਾ mandi ਦੇ ਵਿੱਚ ਫਸਲ ਆਣੀ ਸ਼ੁਰੂ ਹੋਏਗੀ। ਖੰਨਾ mandi ਦੇ ਵਿੱਚ ਪ੍ਰਸ਼ਾਸਨ ਵੱਲੋਂ ਤਾਂ ਇੰਤਜ਼ਾਮ ਕੀਤੇ ਗਏ ਨੇ। ਪ੍ਰਸ਼ਾਸਨ ਨੇ ਖਰੀਦ ਏਜੰਸੀਆਂ ਨਾਲ ਤੇ ਆੜ੍ਹਤੀਆਂ ਨਾਲ ਬੈਠਕ ਵੀ ਕੀਤੀ ਹੈ। ਆੜ੍ਹਤੀਆਂ ਨੂੰ ਵੀ ਨਿਰਦੇਸ਼ ਦਿੱਤੇ ਨੇ ਕਿ ਉਹ ਆਪਣੇ ਇੰਤਜ਼ਾਮ ਪੂਰੇ ਰੱਖਣ ਤੇ ਖਰੀਦ ਏਜੰਸੀਆਂ ਵੱਲੋਂ ਵੀ ਪੁਖਤਾ ਇੰਤਜ਼ਾਮ ਹੋਣ ਦਾ ਦਾਅਵੇ ਕੀਤੇ ਗਏ ਨੇ। ਹੁਣ ਫਸਲ ਕਦੋਂ ਆਉਂਦੀ ਹੈ ਉਸ ਤੋਂ ਬਾਅਦ ਹੀ ਪਤਾ ਲੱਗ ਪਾਏਗਾ ਵੀ ਕਿੰਨੇ ਕੁ ਇੰਤਜ਼ਾਮ ਨੇ ਤੇ ਕੀ ਕੀ ਇੰਤਜ਼ਾਮ ਨੇ।
ਜੀ
ਫਿਰ ਫਿਲਹਾਲ ਜਿਹੜੀ ਹੈ ਹਜੇ ਤੱਕ ਖੰਨਾ mandi ਦੇ ਵਿੱਚ ਕਣਕ ਦੇ ਇੱਕ ਵੀ ਦਾਣਾ ਨਹੀਂ ਪੁੱਜਾ। ਸਰੋਂ ਦੀ ਫਸਲ ਜਿਹੜੀ ਹੈ ਉਹ ਜ਼ਰੂਰ ਖੰਨਾ mandi ਦੇ ਵਿੱਚ ਪਹੁੰਚ ਰਹੀ ਹੈ। ਆੜ੍ਹਤੀਆਂ ਨਾਲ ਵੀ ਅਸੀਂ ਗੱਲਬਾਤ ਕੀਤੀ ਸੀ, ਉਹਨਾਂ ਨੇ ਵੀ ਇਹੀ ਦੱਸਿਆ ਵੀ ਹਜੇ ਇੱਕ ਹਫ਼ਤੇ ਤੋਂ ਦਸ ਦਿਨ ਦਾ ਸਮਾਂ ਲੱਗ ਸਕਦਾ ਫਸਲ mandi ਦੇ ਵਿੱਚ ਆਉਣ ਨੂੰ, ਤੇ ਕਦੋਂ ਫਸਲ ਆਏਗੀ ਇਹ ਫਸਲ ਪੱਕੇ ਤੇ ਪਤਾ ਲੱਗੇਗਾ।
ਜੀ ਠੀਕ ਹੈ ਠੀਕ ਹੈ ਗੁਰਦੀਪ, ਲਗਾਤਾਰ ਤੁਸੀਂ ਬਣੇ ਰਹੋ।
ਕਿਸਾਨਾਂ ਨਾਲ ਵੀ ਜਦੋਂ
ਹੁਣ ਅਸੀਂ ਕਪੂਰਥਲਾ ਦਾ ਵੀ ਰੁਖ ਕਰਦੇ ਹਾਂ। ਕਪੂਰਥਲਾ ਤੋਂ ਸਾਡੇ ਸਹਿਯੋਗੀ ਸੰਦੀਪ ਬਰਾਏ ਜੁੜ ਚੁੱਕੇ ਨੇ। ਸੰਦੀਪ, ਜਿਵੇਂ ਅਸੀਂ ਖੰਨਾ ਦੀਆਂ ਤਸਵੀਰਾਂ ਵਿਖਾਈਆਂ, ਫਿਲਹਾਲ ਇੱਥੇ ਹਫ਼ਤਾ ਦਸ ਦਿਨ ਹੋਰ ਲੱਗ ਸਕਦੇ ਨੇ, ਅਜੇ ਫਸਲ ਦੀ ਆਮਦ ਸ਼ੁਰੂ ਨਹੀਂ ਹੋਈ। ਕਪੂਰਥਲਾ ਦੇ ਵਿੱਚ ਮੰਡੀਆਂ ਦਾ ਕਿਸ ਤਰੀਕੇ ਦਾ ਹਾਲ ਹੈ?
ਅਹ ਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕਪੂਰਥਲਾ mandi ਦਾ ਹਾਲ ਦਿਖਾ ਦਿੰਦਾ। ਤੁਸੀਂ ਦੇਖ ਸਕਦੇ ਹੋ ਕਿ ਕਪੂਰਥਲਾ mandi ਦੇ ਵਿੱਚ ਹਜੇ ਤੱਕ ਇੱਕ ਦਾਣਾ ਵੀ ਜਿਹੜਾ ਫਸਲ ਦਾ ਨਹੀਂ ਪਹੁੰਚਿਆ ਹੈ। ਸਾਫ਼ ਕਰਨ ਵਾਲੀਆਂ ਮਸ਼ੀਨਾਂ ਦੇਖ ਲਓ, ਉਸੇ ਤਰ੍ਹਾਂ ਖੜੀਆਂ ਨੇ, ਹਜੇ ਉਹਨਾਂ ਦੀ ਸਾਫ਼ ਸਫਾਈ ਨਹੀਂ ਹੋ ਰਹੀ, ਨਾ ਹੀ ਕੋਈ ਲੇਬਰ ਹੈ। ਸਾਰੇ ਪਾਸੇ ਜਿਹੜਾ mandi ਹੈ ਖਾਲੀ ਪਈ ਹੈ, ਨਾ ਕੋਈ ਜ਼ਿਮੀਂਦਾਰ ਪਹੁੰਚਿਆ ਹੈ। ਬੇਸ਼ੱਕ ਜਿਹੜੇ ਆੜ੍ਹਤੀ ਨੇ ਉਹ ਇੱਥੇ ਮੌਜੂਦ ਨੇ, ਕਿਉਂਕਿ ਉਹਨਾਂ ਨੇ ਕੁਝ ਸਮਾਂ ਪਹਿਲਾਂ ਤਿਆਰੀ ਕਰਨੀ ਹੁੰਦੀ ਹੈ। ਔਰ ਸਾਡੇ ਨਾਲ ਵੀ ਕੁਝ ਆੜ੍ਹਤੀ ਮੌਜੂਦ ਨੇ, ਤਸਵੀਰਾਂ ਦੇ ਨਾਲ ਨਾਲ ਤੁਹਾਨੂੰ ਉਹਨਾਂ ਨਾਲ ਗੱਲ ਕਰਕੇ ਦਿਖਾਉਂਦੇ ਹਾਂ, ਪੁੱਛਦੇ ਹਾਂ ਉਹਨਾਂ ਕੋਲੋਂ ਕਿ ਦੁਆਬੇ ਦੀ ਗੱਲ ਕਰੀਏ, ਦੁਆਬੇ ਦਾ ਹਿੱਸਾ ਹੈ ਕਪੂਰਥਲਾ, ਤਾਂ ਕਦੋਂ ਤੱਕ ਆਮਦ ਹੋ ਜਾਏਗੀ? ਬੇਸ਼ੱਕ ਜਿਹੜੀ ਖਰੀਦ ਹੈ ਸਰਕਾਰੀ ਸ਼ੁਰੂ ਹੋ ਚੁੱਕੀ ਹੈ।
ਕੋਈ ਤੇਰਾਂ ਚੌਦਾਂ ਤਰੀਕ ਤੋਂ ਪਹਿਲਾਂ ਕਣਕ ਨਹੀਂ ਇੱਥੇ ਆਈ। ਅਜੇ ਕਣਕ ਹਰੀ ਹੈ, ਅਜੇ ਤੇਰਾਂ ਚੌਦਾਂ ਤਰੀਕ ਜਿਹੜੀ ਹੈ ਉਹ ਆਈ ਜਾਣੀ ਹੈ ਇੱਥੇ। ਬਾਕੀ ਸਰਕਾਰ ਦੀ ਤਿਆਰੀ ਹੈ, ਸਰਕਾਰ ਨੇ ਆਪਣੀ ਪਰਚੇਜ ਜਿਹੜੀ ਉਹ ਸ਼ੁਰੂ ਕਰਤੀ ਹੈ, ਪਰ ਜਿਹੜੀ ਅਜੇ ਜ਼ਿਮੀਂਦਾਰ ਕਣਕ ਨਹੀਂ ਅਜੇ ਬਾਰਾਂ ਤੇਰਾਂ ਚੌਦਾਂ ਤਰੀਕ ਤੋਂ ਪਹਿਲਾਂ ਲੈ ਕੇ।
ਇਹ ਇਹ ਕਾਰਨ ਕੀ ਹੁੰਦਾ ਕਿ ਦੁਆਬੇ ਦੇ ਵਿੱਚ ਮੌਸਮ ਦਾ ਫਰਕ ਹੈ ਕਿ ਬਾਕੀ ਜਿਹੜੇ ਸੂਬੇ ਦੇ ਹਿੱਸੇ ਨੇ ਉੱਥੇ ਕਣਕ ਸ਼ੁਰੂ ਹੋ ਜਾਂਦੀ ਹੈ, ਇੱਥੇ ਲੇਟ ਹੁੰਦੀ ਹੈ, ਕਾਰਨ ਕੀ ਮੰਨਦੇ?
ਨਹੀਂ ਨਹੀਂ, ਕੋਈ ਮੌਸਮ ਦਾ ਫਰਕ ਤਾਂ ਹੈਗਾ ਹੀ ਹੈ। ਇਹ ਆ ਵੀ ਇਹ ਜ਼ਮੀਨ ਜਿਹੜੀ ਇੱਧਰ ਦੀ ਕਰੜੀ ਜ਼ਮੀਨ ਆ, ਇਹ ਥੋੜ੍ਹੀ ਜਿਹੀ ਜਰਾਂ ਵਾਲੀ ਹੈ। ਜਿਹੜੀ ਉੱਧਰ ਜ਼ਮੀਨ ਹੈਗੀ ਉਹ ਥੋੜ੍ਹੀ ਜਿਹੀ ਹੈਗੀ ਹੈ ਰੇਤਲੀ ਜ਼ਮੀਨ ਆ, ਉੱਥੇ ਫਸਲ ਜਿਹੜੀ ਉਹ ਛੇਤੀ ਪੱਕ ਜਾਂਦੀ ਹੈ। ਔਰ ਐਡੀ ਛੇਤੀ ਤਾਂ ਹੈ ਨਹੀਂ ਵੀ ਉੱਧਰਲਾ ਇਲਾਕਾ ਕੁਝ ਹੋਰ ਹੈ, ਇੱਧਰਲਾ ਹੋਰ ਹੈ, ਹੋਰ ਐਸੀ ਗੱਲ ਕੋਈ ਨਹੀਂ ਹੈ।
ਤੁਹਾਡੀ ਜ਼ਿਮੀਂਦਾਰਾਂ ਨਾਲ ਗੱਲ ਹੁੰਦੀ ਹੋਣੀ, ਕਿਹੋ ਜਿਹੀ ਫਸਲ ਦੀ ਉਮੀਦ ਕਰਦੇ ਹੋ ਇਸ ਵਾਰ, ਕਿਹੋ ਜਿਹਾ ਦਾਣਾ ਕਿਸ ਤਰ੍ਹਾਂ ਦਾ ਆ ਰਿਹਾ?
ਫਸਲ ਕਣਕ ਦੀ ਬਹੁਤ ਫਸਲ ਆਈ, ਬਹੁਤ ਵਧੀਆ ਫਸਲ ਆਣੀ ਕਣਕ ਦੀ ਆਣ ਕੀ ਤੇ ਮੌਸਮ ਜਿਹੜਾ ਪੂਰਾ ਸਰਦੀਆਂ 'ਚ ਸਹੀ ਰਿਹਾ। ਇਸ ਤਰ੍ਹਾਂ ਜਿਹੜੀ ਕਣਕ ਦੀ ਫਸਲ ਆ ਉਹ ਬਹੁਤ ਵਧੀਆ ਜੀ। ਹਾਲੇ ਅਗਲੇ ਮੌਸਮ ਵੀ ਬਹੁਤ ਸਾਫ਼ ਆ ਤੇ ਜ਼ਿਮੀਂਦਾਰਾਂ ਦਾ ਪੂਰਾ ਮੌਸਮ ਜਿਹੜਾ ਸਾਥ ਦੇ ਰਿਹਾ।
ਅਹ ਕਿਹੜੇ ਟੈਂਪਰੇਚਰ ਜਾ ਕੇ ਬਿਲਕੁਲ ਪੱਕ ਜਾਏਗੀ? ਹੁਣ ਜਿੱਦਾਂ ਤੀਹ ਤੋਂ ਪੈਂਤੀ ਦੇ ਵਿੱਚ ਹੈ, ਕਿ ਕਿਹੜਾ ਟੈਂਪਰੇਚਰ ਚਾਹੀਦਾ ਹੁੰਦਾ ਹੈ ਫਸਲ ਨੂੰ ਪੱਕਣ?
ਕਣਕ ਚਾਲੀ ਤੋਂ ਬਤਾਲੀ ਟੈਂਪਰੇਚਰ ਹੋਏਗਾ ਤੇ ਕਣਕ ਜਿਹੜੀ ਪੂਰੀ ਪੱਕੀ, ਪੱਛੋਂ ਵਾਲੀ ਹਵਾ ਆ ਉਹ ਵਗੇਗੀ ਤੇ ਕਣਕ ਜਿਹੜੀ ਉਹ ਜਿਹੜੀ ਛੇਤੀ ਪੱਕਦੀ ਹੈ ਜੀ।
ਆੜ੍ਹਤੀਆਂ ਨੇ ਕੋਈ ਲੇਬਰ ਦਾ ਪ੍ਰਬੰਧ ਕਰ ਲਿਆ?
ਹਾਂਜੀ ਹਾਂਜੀ, ਲੇਬਰ ਦਾ ਪੂਰਾ ਪ੍ਰਬੰਧ ਹੀ ਆ, ਪਹੁੰਚਣ ਵਾਲੀ ਹੈ। ਬਾਰਾਂ ਤੇਰਾਂ ਨੂੰ ਆਉਂਦੀ, ਗਿਆਰਾਂ ਤੇਰਾਂ ਨੂੰ ਆਉਂਦੀ ਆ, ਅੱਠ ਦਸ ਨੂੰ ਲੇਬਰ ਆ ਜਾਂਦੀ,
ਜੇ ਲੇਬਰ ਹਜੇ ਪਹੁੰਚਣ ਵਾਲੀ ਨੇ, ਪਹੁੰਚ ਜਾਂਦੇ ਨਹੀਂ।
ਅੱਠ ਦਸ ਨੂੰ ਲੇਬਰ ਆ ਜਾਏਗੀ।
ਪਹੁੰਚ ਜਾਂਦੀ।
ਤੇ ਸਰਕਾਰ ਦੇ ਤੁਸੀਂ ਮੰਡੀਆਂ 'ਚ ਕਿਹੋ ਜਿਹੇ ਪ੍ਰਬੰਧ ਦੇਖਦੇ ਹੋ ਕਿ ਬੇਸ਼ੱਕ ਚਾਹੇ ਕਣਕ ਨਹੀਂ ਆਈ?
ਤੇ ਪ੍ਰਬੰਧ ਸਰਕਾਰ ਦੇ ਹੈਗੇ ਆ, ਬਾਰਦਾਨਾ ਸਰਕਾਰ ਕਹਿੰਦੇ ਸਾਡੇ ਕੋਲ ਆਇਆ ਪਿਆ। ਹੁਣ ਕਣਕ ਆਵੇਗੀ ਤੇ ਬਾਰਦਾਨਾ ਦੁਕਾਨਾਂ ਤੇ ਦੇਣਗੇ। ਜਿੰਨਾ ਚਿਰ ਅਹ ਜਿੰਨਾ ਚਿਰ ਕਣਕ ਨਹੀਂ ਆਉਂਦੀ, ਓਨਾ ਚਿਰ ਬਣਦਾ ਏਜੰਸੀਆਂ ਕੋਲ ਬਾਰਦਾਨਾ ਹੈਗਾ। ਜਿਹੜੀ ਉਹ ਉਹਨਾਂ ਨੇ ਗਵਰਨਮੈਂਟ ਵੱਲੋਂ ਸ਼ੁਰੂ ਹੈ ਪਹਿਲੀ ਤਰੀਕ ਤੋਂ, ਕੋਈ ਏਦਾਂ ਦੀ ਗੱਲ ਨਹੀਂ, ਪਰ ਕਣਕ ਆਊਗੀ ਤੇ ਫੇਰ ਹੀ ਖਰੀਦ ਦਾ ਪ੍ਰੋਜੈਕਟ ਸ਼ੁਰੂ ਹੋਊਗੀ। ਬਾਕੀ ਏਦਾਂ ਦੀ ਕੋਈ ਗੱਲ ਨਹੀਂ ਹੈ ਵੀ ਜੇ ਸਭ ਸਰਕਾਰ ਦੇ ਪ੍ਰਬੰਧ ਕੀਤੇ ਪਏ ਆ।
ਹੂੰ ਆ ਤੁਹਾਡੇ ਕੋਲ ਇੱਕ ਜਾਣਨਾ ਚਾਹਾਂਗੇ, ਜਿਹੜੀ ਇਹ ਬੰਪਰ ਫਸਲ ਦੀ ਤੁਸੀਂ ਗੱਲ ਕਰ ਰਹੇ ਹੋ, ਇਹਦੇ ਪਿੱਛੇ ਕੀ ਇਸ ਵਾਰ ਮੌਸਮ ਨੇ ਸਾਥ ਦਿੱਤਾ ਹੈ?
ਹਾਂ, ਮੌਸਮ ਨੇ ਸਾਥ ਦਿੱਤਾ ਜੀ। ਮੌਸਮ ਬਹੁਤ ਪਾਣੀ, ਮਤਲਬ ਮੀਂਹ ਜਿਹੜੇ ਉਹ ਬਰਸਾਤ ਦੇ ਬਹੁਤ ਪਏ ਨੇ ਸਿਆਲ ਦੇ ਵਿੱਚ। ਜ਼ਿਮੀਂਦਾਰਾਂ ਦੀ ਫਸਲ ਜਿਹੜੀ ਉਹ ਬਹੁਤ ਵਧੀਆ ਹੋਈ ਜੀ, ਮੌਸਮ ਵਧੀਆ।
ਸੋ ਕਿ ਅਹ, ਜਿਹੜੇ ਆੜ੍ਹਤੀ ਇੱਥੇ ਮੌਜੂਦ ਨੇ, ਉਹਨਾਂ ਦਾ ਕਹਿਣਾ ਹੈ ਕਿ ਇਸ ਵਾਰ ਬੰਪਰ ਫਸਲ ਹੋਵੇਗੀ, ਲੇਕਿਨ ਫਸਲ ਨੂੰ ਆਉਣ ਦੇ ਵਿੱਚ ਹਜੇ ਘੱਟੋ ਘੱਟ ਸੱਤ ਤੋਂ ਦਸ ਦਿਨ ਦਾ ਸਮਾਂ ਲੱਗ ਜਾਵੇਗਾ ਔਰ ਜਿਸ ਤਰ੍ਹਾਂ ਟੈਂਪਰੇਚਰ ਵਧੇਗਾ, ਜਿਸ ਤਰ੍ਹਾਂ ਤਾਪਮਾਨ ਵਧੇਗਾ, ਉਸੇ ਤਰ੍ਹਾਂ ਜਿਹੜੀ ਹੈ ਫਸਲ ਜਲਦੀ ਪੱਕ ਜਾਵੇਗੀ ਅਤੇ ਮੰਡੀਆਂ 'ਚ ਆ ਜਾਏਗੀ।
ਜੀ
ਦੂਸਰੇ ਪਾਸੇ ਉਹਨਾਂ ਨੇ ਕਿਹਾ ਹੈ ਕਿ ਸਰਕਾਰ ਦੇ ਪ੍ਰਬੰਧ ਪੂਰੇ ਨੇ, ਚਾਹੇ ਬਾਰਦਾਨਾ ਹੋਵੇ।
ਆ ਠੀਕ ਹੈ ਸੰਦੀਪ, ਗੁਰਦੀਪ, ਤੁਹਾਡਾ ਦੋਵਾਂ ਦਾ ਬਹੁਤ ਬਹੁਤ ਧੰਨਵਾਦ।